ਸਤਿ ਸ਼੍ਰੀ ਅਕਾਲ ਦੋਸਤੋ, jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ। ਮੈਂ ਹਾਂ ਆਦਰਸ਼ ਜੋਸਨ, ਇਸ ਟਾਈਮ ਮੌਜੂਦ ਹਾਂ ਢਾਣੀ ਨੱਥਾ ਸਿੰਘ ਵਾਲੀ ਦੇ ਉਸ ਘਰੇ ਪਹੁੰਚੇ ਹਾਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੂਰਾ ਪੰਜਾਬ ਹੈ ਜਿੱਥੇ ਪਾਣੀ ਦੀ ਮਾਰ ਹੇਠ ਆਇਆ, ਉੱਥੇ ਜਲਾਲਾਬਾਦ ਹਲਕੇ ਦਾ ਪਿੰਡ ਹੈ ਢਾਣੀ ਨੱਥਾ ਸਿੰਘ ਵਾਲਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੀ ਹਾਲਾਤ ਨੇ, ਦੇਖ ਸਕਦੇ ਹੋ ਵਿਚਾਰਿਆਂ ਦਾ ਸਾਰੇ ਦਾ ਸਾਰਾ ਘਰ ਡਿੱਗਣ ਦੀ ਕਤਾਰ ਦੇ ਵਿੱਚ ਹੈ। ਉਸ ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ। ਦੇਖੋ ਪਸ਼ੂਆਂ ਦੇ ਕੀ ਹਾਲਾਤ ਨੇ, ਸਾਰੇ ਪਾਸੇ ਪਾਣੀ ਹੈ, ਪਾਣੀ ਦੇ ਨਾਲ ਬਿਲਕੁਲ ਬਹੁਤ ਜ਼ਿਆਦਾ ਫਸਲ ਦਾ ਨੁਕਸਾਨ ਹੋ ਗਿਆ ਹੈ। ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ, ਉਸ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਅੰਕਲ ਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਮੰਗਤ ਸਿੰਘ, ਢਾਣੀ ਨੱਥਾ ਸਿੰਘ, ਦਾਖਲੀ ਢੰਡੀ ਕਦੀਮ ਜੀ।
ਤੁਹਾਡਾ ਕਿੰਨਾ ਕੁ ਏਰੀਆ ਜਿਹੜਾ ਇਹ ਪੂਰਾ ਪਾਣੀ ਦੀ ਮਾਰ ਹੇਠ ਆ ਗਿਆ?
ਸਾਡਾ ਜੀ ਬਹੁਤ ਰਕਬਾ ਹੈਗਾ ਹੈ, ਮੇਰਾ ਅੰਦਾਜ਼ਾ ਨਹੀਂ, ਬਾਕੀ 200-250 ਕਿੱਲਾ ਸਾਡਾ ਮਤਲਬ ਰਕਬਾ ਜ਼ਿਆਦਾ ਹੀ ਹੋਣਾ ਹੈ ਤੇ ਮਤਲਬ ਖਰਾਬੇ ਚ ਆ ਗਿਆ ਹੈ। ਸਾਡੀ ਢਾਣੀ ਦੇ ਆਸ-ਪਾਸ ਪਾਣੀ ਘਿਰਿਆ ਹੋਇਆ ਹੈ, ਬਹੁਤ ਦਿੱਕਤ ਹੈਗੀ ਜੀ।
ਤੁਹਾਨੂੰ ਕਿਵੇਂ ਫਿਰ, ਤੁਹਾਡਾ ਤਾਂ ਮੇਰੇ ਹਿਸਾਬ ਨਾਲ ਘਰ ਵੀ ਇਸ ਹਿਸਾਬ ਨਾਲ ਤਾਂ ਫਿਰ ਡਿੱਗ ਸਕਦਾ ਜਿੱਦਾਂ ਦੇ ਹਾਲਾਤ ਪਾਣੀ ਦੇ ਵਿੱਚ।
ਸਾਡੇ ਕਮਰੇ ਹਾਂਜੀ, ਸਾਰੇ ਸਾਡੇ ਕਮਰੇ ਫਟ ਗਏ ਨੇ ਤੇ ਬਾਕੀ ਜੋ ਵੀ ਕਾਨੂੰਨ ਸਹਾਇਤਾ ਮਿਲਦੀ ਹੈ ਸਰਕਾਰ ਵੱਲੋਂ ਦੇਣ, ਅਜੇ ਤੱਕ ਸਾਨੂੰ ਕੋਈ ਨਹੀਂ ਸਹਾਇਤਾ ਮਿਲੀ। ਆਪਣੇ ਜਾਖੜ ਦੇ ਬੰਦੇ ਕਾਕਾ ਵੀਰ ਸਿੰਘ ਤੇ ਉਸ ਦੇ ਸਾਥੀ ਸਾਡੇ ਨਾਲ ਸਾਡੀ ਸਹਾਇਤਾ ਕਰਨ ਵਾਸਤੇ ਆਏ ਨੇ। ਸਾਡੀ ਢਾਣੀ ਤੇ ਅੱਜ ਤੱਕ ਕੋਈ ਵੀ ਨਹੀਂ ਆਇਆ।
ਤੁਹਾਡੇ ਕੋਲ ਤਾਂ ਬੜੀ ਮੁਸ਼ਕਲ ਹੋਣੀ ਹੈ, ਇੱਥੋਂ ਤੱਕ ਕਿਹਨੇ ਪਹੁੰਚ ਕਰਨੀ ਹੈ? ਇੰਨੇ ਹਾਲਾਤਾਂ ਦੇ ਬਾਵਜੂਦ ਵੀ ਇੱਥੇ ਚਲੋ ਪਹੁੰਚ ਕੀਤੀ ਬਾਈ ਜੀ ਉਹਨਾਂ ਨੇ।
ਹਾਂਜੀ, ਬਸ ਅਸੀਂ ਉਸ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ।
ਤੁਹਾਡੇ ਤਾਂ ਪਸ਼ੂਆਂ ਦਾ ਵੀ ਕਾਫੀ ਬਹੁਤ ਮਾੜੇ ਹਾਲਾਤ ਨੇ ਪਸ਼ੂਆਂ ਦੇ, ਟਰੈਕਟਰਾਂ ਦਾ, ਫਸਲ, ਮਤਲਬ ਘਰ ਦਾ ਸਾਰਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ।
ਹਾਂਜੀ। ਹਾਂਜੀ, ਬਹੁਤ ਸਰ ਨੁਕਸਾਨ ਹੋ ਗਿਆ ਸਾਡਾ ਤੇ ਮਤਲਬ ਸਾਡੇ ਕੋਲ ਚਾਰੇ ਵਗੈਰਾ ਖਤਮ ਹੋ ਗਿਆ ਹੈ।
ਇਸ ਤੋਂ ਬਾਅਦ ਅੰਕਲ ਕਿੰਨੀ ਦੇਰ ਬਾਅਦ ਇਹ ਫਸਲ ਇੱਥੇ ਫਿਰ ਦੁਬਾਰਾ ਹੋਏਗੀ? ਪਾਣੀ ਮੰਨ ਲਓ ਅੱਜ ਵੀ ਰੁਕਦਾ ਹੈ ਤੇ ਇਸ ਤੋਂ ਬਾਅਦ?
ਇੱਥੇ ਤਾਂ ਮਤਲਬ ਕਣਕ ਹੀ ਬੀਜਣੀ ਹੈ ਜੇ ਪਾਣੀ ਰੁਕਦਾ ਤਾਂ।
ਅੱਛਾ, ਕਣਕ ਸਹੀ ਹੋ ਜਾਏਗੀ?
ਹਾਂ, ਕਣਕ ਹੋ ਜਾਂਦੀ ਸਹੀ।
ਅੱਛਾ।
ਹਾਂ, ਤੇ ਮਤਲਬ 23 ਚ ਵੀ ਖਰਾਬਾ ਸਾਡਾ ਇਸੇ ਤਰ੍ਹਾਂ ਹੀ ਹੋ ਗਿਆ ਸੀ।
ਕਿੰਨੇ ਸਾਲਾਂ ਬਾਅਦ ਪਾਣੀ ਆਂਦਾ ਹੈ ਇੱਥੇ ਕਿ ਆਏ ਸਾਲ?
ਇਹ ਹੁਣ ਤਾਂ ਜਦੋਂ ਦਾ ਮੰਨ ਲਓ ਸਰਕਾਰ ਆਈ ਹੈ, ਉਦੋਂ ਦਾ ਸਾਡਾ 23 ਚ ਵੀ ਹੋ ਗਿਆ ਸੀ, ਹੁਣ 25 ਚ ਇੱਕ ਸਾਲ ਦਾ ਹੀ ਗੈਪ ਪਿਆ ਹੈ। ਇਸੇ ਤਰ੍ਹਾਂ ਗੈਪ ਸਾਲ ਕੁ ਦਾ, ਉਹ 20 ਚ ਆਇਆ ਸੀ, ਉਹ 20 ਚ ਸਾਡਾ ਨੁਕਸਾਨ ਨਹੀਂ ਹੋਇਆ ਸੀ, ਉਹ ਪਹਿਲਾਂ ਹੀ ਆ ਗਿਆ ਸੀ ਵੀ ਜਦੋਂ ਜ਼ਮੀਨ ਖਾਲੀ ਸੀ।
ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਮਾਲੀ ਸਹਾਇਤਾ ਦਿੱਤੀ ਗਈ ਹੈ?
ਹਾਂਜੀ, ਸਾਨੂੰ ਪ੍ਰਸ਼ਾਸਨ ਵੱਲੋਂ ਕੁਛ ਵੀ ਨਹੀਂ ਸਹਾਇਤਾ ਦਿੱਤੀ ਗਈ। ਮੰਨ ਲਓ ਜਥੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਕੋਈ ਮੰਨ ਲਓ ਮਦਦ ਕੀਤੀ ਹੈ।
ਮਦਦ ਕੀਤੀ ਹੈ। ਤਾਂ ਹੋਰ ਵੀ ਪਰਿਵਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਬਾਈ ਜੀ, ਕੀ ਨਾਮ ਹੈ?
ਭਗਵਾਨ ਸਿੰਘ।
ਬਹੁਤ ਮਾੜੇ ਹਾਲਾਤ ਨੇ ਤੁਹਾਡੇ, ਜਿਵੇਂ ਪੂਰੇ ਦਾ ਪੂਰਾ ਘਰ ਪਾਣੀ ਦੇ ਵਿੱਚ ਡੁੱਬਿਆ ਹੋਇਆ।
ਹਾਂਜੀ।
ਕਿਵੇਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਇਹ ਹਾਲਾਤ ਵੇਖੋ ਜੀ, ਬਣੇ ਬਹੁਤ ਜ਼ਿਆਦਾ ਖਤਰਨਾਕ ਨੇ ਬਣੇ ਪਏ ਨੇ ਜੀ। ਘਰ ਦੇ ਚਾਰ ਚੁਫੇਰ ਪਾਣੀ ਹੈ ਜੀ। ਨਿੱਕੇ ਬੱਚਿਆਂ ਦਾ, ਨਿੱਕੇ ਫਲਾਂ ਦਾ, ਜਿਵੇਂ ਆਪਣੇ ਡੰਗਰ ਵੱਛਾ ਹੈ ਜੀ, ਜਿੱਦਾਂ ਮਤਲਬ ਇਹਨਾਂ ਦਾ ਸਾਨੂੰ ਪੂਰੀ ਤਰ੍ਹਾਂ ਧਿਆਨ ਰੱਖਣਾ ਪੈਂਦਾ ਜੀ। ਵੀ ਕੀ ਪਤਾ ਵੀ ਰਾਤ ਪਰਾਤੇ ਵੀ ਕਿਸੇ ਟਾਈਮ ਵੀ ਖੁੱਲ੍ਹ ਗਿਆ ਤੇ ਵਿੱਚ ਹੀ ਰੁੜ੍ਹ ਜਾਣਾ।
ਗਿਆ।
ਹਾਂਜੀ।
ਪਾਣੀ ਕਿੰਨੀ ਕੁ ਤੇਜ਼ੀ ਨਾਲ ਵਧ ਰਿਹਾ ਦਿਨ ਬਾਈ ਦਿਨ?
ਪਾਣੀ ਜੀ ਬਹੁਤ ਜ਼ਿਆਦਾ ਤੇਜ਼ੀ ਨਾਲ ਵਧ ਰਿਹਾ।
ਫਿਰ ਇਸ ਹਿਸਾਬ ਨਾਲ ਤਾਂ ਤੁਹਾਡਾ ਇਸ ਹਿਸਾਬ ਨਾਲ ਤਾਂ ਫਿਰ ਤੁਹਾਡੇ ਘਰ ਵੀ ਡਿੱਗਣ ਦੀ ਕਤਾਰ ਤੇ ਨੇ।
ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਜੀ। ਬਿਲਕੁਲ ਜੀ।
ਰਾਤ ਨੂੰ ਡਰ ਵੀ ਲੱਗਦਾ ਹੋਏਗਾ।
ਬਿਲਕੁਲ ਡਰ ਲੱਗਦਾ ਹੈ ਜੀ।
ਲਾਈਟ ਜਾ ਰਹੀ ਹੈ, ਪਰ ਲਾਈਟ ਕੀ ਹੈ?
ਲਾਈਟ ਜਾ ਰਹੀ ਹੈ, ਕਦੇ ਵਿੱਚੋਂ ਆ ਜਾਂਦੀ ਹੈ, ਕਦੇ ਚਲੀ ਜਾਂਦੀ ਹੈ।
ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ।
ਹਾਂਜੀ।
ਸਰਕਾਰ ਵੱਲੋਂ ਕੋਈ ਮਾਲੀ ਸਹਾਇਤਾ ਦਿੱਤੀ ਗਈ ਹੈ?
ਨਹੀਂ ਜੀ।
ਕੋਈ ਹੋਰ ਜਥੇਬੰਦੀਆਂ ਵੱਲੋਂ, ਕਿਸੇ ਵੱਲੋਂ?
ਹਾਂ, ਕਿਸਾਨ ਯੂਨੀਅਨ ਦੇ ਆਏ ਸੀਗੇ ਜੀ, ਉਹ ਦੇ ਗਏ ਸਾਨੂੰ ਸਹਾਇਤਾ, ਜਿਵੇਂ ਮਤਲਬ ਵੀ ਜੋ ਖਾਣ ਪੀਣ ਦੇ ਆਦਿ ਰਾਸ਼ਨ ਦੇ ਗਏ ਸੀ। ਜਿਵੇਂ ਸਾਨੂੰ ਮਾਲ ਡੰਗਰ ਦੀ ਬਹੁਤ ਜ਼ਿਆਦਾ ਵੱਡੀ ਮੁਸ਼ਕਲ।
ਮਾਲ ਡੰਗਰ ਦੀ ਕਾਫੀ ਜ਼ਿਆਦਾ ਪਰੇਸ਼ਾਨੀ ਹੈ।
ਹਾਂਜੀ।
ਕੋਈ ਜਿਵੇਂ ਕਿਸੇ ਦੇ ਵੱਲੋਂ ਫੀਡ ਜਾਂ ਕੋਈ ਵੀ ਚਾਰਾ ਅਜੇ ਤੱਕ ਇੱਥੇ ਨਹੀਂ ਪਹੁੰਚਿਆ?
ਹਾਂ, ਨਹੀਂ ਜੀ।
ਤਾਂ ਦੇਖ ਸਕਦੇ ਹੋ ਹਾਲਾਤ। ਬਾਈ ਜੀ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਉਸ ਪਰਿਵਾਰ ਦੇ ਵਿੱਚ ਆ ਜਿੱਥੇ ਪੂਰਾ ਘਰ ਉਹਨਾਂ ਦਾ ਪਾਣੀ ਦੇ ਨਾਲ ਭਰਿਆ ਹੋਇਆ ਹੈ, ਤਾਂ ਰਾਤ ਨੂੰ ਸੌਣ ਲੱਗੇ ਵੀ ਡਰ ਲੱਗਦਾ ਕਿ ਪਤਾ ਨਹੀਂ ਕਦੋਂ ਘਰ ਦਾ ਛੱਤਾਂ ਡਿੱਗ ਪੈਣੀਆਂ ਨੇ। ਜੀ ਬਾਈ ਜੀ, ਕੀ ਨਾਮ ਹੈ?
ਰੂਪ ਸਿੰਘ ਹੈ ਜੀ।
ਕੀ ਹਾਲਾਤ ਕੀ ਨੇ ਇਸ ਟਾਈਮ ਪਾਣੀ ਦੇ ਨਾਲ ਤੁਹਾਡੇ ਘਰਾਂ ਦੇ?
ਹਾਲਾਤ ਸਰ ਬਹੁਤ ਮਾੜੇ ਨੇ। ਇੱਥੇ ਸਾਡੇ ਘਰ ਦੇ ਨਾਲ 5-5 ਫੁੱਟ ਪਾਣੀ ਹੈ ਤੇ ਬਹੁਤ ਹਾਲਾਤ ਮਾੜੇ ਨੇ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਹੈ ਜਿਹੜਾ 5 ਫੁੱਟ ਪਾਣੀ ਦੇ ਉੱਤੇ ਚੱਲ ਕੇ ਆਏ ਨੇ, ਤੇ ਕਾਕਾ ਵੀਰ ਸਿੰਘ ਜੀ ਜਿਹੜੇ ਇੱਥੇ ਇਸ ਟਾਈਮ ਮੌਜੂਦ ਨੇ, ਉਹ ਸਾਨੂੰ ਮਤਲਬ ਰਾਸ਼ਨ ਦੇ ਕੇ ਚੱਲੇ ਨੇ। ਤੇ ਪਾਣੀ ਘਰ ਦੇ ਕਾਫੀ 5 ਫੁੱਟ ਤੋਂ ਵੱਧ ਹੋ ਸਕਦਾ, ਘੱਟ ਨਹੀਂ ਹੋ ਸਕਦਾ। ਹਾਲਾਤ ਬਹੁਤ ਮਾੜੇ ਨੇ।
ਤੁਹਾਨੂੰ ਹੋਰ ਕਿਸੇ ਵੱਲੋਂ ਕੋਈ ਸਹਾਇਤਾ ਦਿੱਤੀ ਗਈ ਹੈ ਸਰਕਾਰੀ ਅਧਿਕਾਰੀਆਂ ਵੱਲੋਂ?
ਨਹੀਂ ਜੀ, ਨਹੀਂ, ਸਰਕਾਰੀ ਅਦਾਰੇ ਵੱਲੋਂ ਕੋਈ ਨਹੀਂ ਸਾਨੂੰ ਰਾਸ਼ਨ ਮਿਲਾ। ਤੇ ਬਾਕੀ ਮਤਲਬ ਹਾਂਜੀ, ਕਿਸਾਨਾਂ ਵੱਲੋਂ ਮਿਲਿਆ ਤੇ ਸਰਕਾਰ ਵੱਲੋਂ ਸਾਨੂੰ ਕੋਈ ਸਹੂਲਤ ਨਹੀਂ ਮਿਲੀ।
ਹੋਰ ਜਥੇਬੰਦੀਆਂ ਵੱਲੋਂ, ਕਿਸਾਨਾਂ ਵੱਲੋਂ ਜਾਂ ਕਾਫੀ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਹੋ।
ਹਾਂਜੀ ਹਾਂਜੀ।
ਪਸ਼ੂਆਂ ਦਾ ਵੀ ਬਹੁਤ ਮਾੜਾ ਹਾਲਾਤ ਨੇ।
ਹਾਂਜੀ ਹਾਂਜੀ, ਇਹ ਜੀ ਵੇਖ ਸਕਦੇ ਹੋ ਵੀ ਸਾਡੇ ਪਸ਼ੂ ਅੱਜ ਮਹੀਨਾ ਪੂਰਾ ਹੋ ਚੱਲਿਆ, 5-5 ਫੁੱਟ ਘਰ ਦੇ ਨਾਲ ਪਾਣੀ ਚੱਲ ਰਿਹਾ ਹੈ ਤੇ ਪਸ਼ੂਆਂ ਨੂੰ ਥੋੜਾ ਬਹੁਤਾ ਸੁੱਕਾ ਪਾਈ ਜਾਂਦੇ ਆ ਤੇ ਬਾਕੀ ਪਸ਼ੂਆਂ ਦੇ ਹਾਲਾਤ ਵੇਖ ਸਕਦੇ ਜੇ ਵੀ ਬਹੁਤ ਹੀ ਮਾੜੇ ਹਾਲਾਤ ਨੇ।
ਤਾਂ ਦੇਖ ਸਕਦੇ ਹੋ ਉਸ ਘਰ ਦੇ ਵਿੱਚ ਮੌਜੂਦ ਹਾਂ, ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਹਾਂ ਕਿ ਕਿਉਂਕਿ ਇੱਥੋਂ ਤੱਕ ਘਰਾਂ ਦੇ ਵਿੱਚ ਪਾਣੀ, ਆਸ-ਪਾਸ ਦੇਖ ਸਕਦੇ ਹੋ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਘਰ ਡਿੱਗਣ ਦੀ ਕਤਾਰ ਦੇ ਵਿੱਚ ਨੇ। ਕੀ ਹਾਲਾਤ ਨੇ ਇਹਨਾਂ ਲੋਕਾਂ ਦੇ, ਕਾਫੀ ਮੁਸ਼ਕਲ ਦੇ ਵਿੱਚੋਂ ਸਾਹਮਣਾ ਕਰਨਾ ਪੈ ਰਿਹਾ ਹੈ। ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਈ ਹੈ ਕਿਉਂਕਿ 5 ਤੋਂ 6 ਫੁੱਟ ਇਸ ਘਰ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਕਮਰੇ ਕਦੋਂ ਵੀ ਡਿੱਗ ਸਕਦੇ ਨੇ। ਰਾਤ ਨੂੰ ਸੌਣ ਲੱਗੇ ਵੀ ਇਸ ਪਰਿਵਾਰ ਨੂੰ ਡਰ ਲੱਗਦਾ ਹੈ ਕਿ ਪਤਾ ਨਹੀਂ ਕਦੋਂ ਕੁਦਰਤ ਦਾ ਕਹਿਰ ਹੈ, ਛੱਤਾਂ ਡਿੱਗ ਪੈਣ। ਪਰ ਫਿਰ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਹੜ੍ਹ ਪੀੜਤਾਂ ਨੂੰ ਰਹਿਮ ਕੀਤੀ ਜਾਵੇ ਇਸ ਪਰਿਵਾਰਾਂ ਤੇ। ਤੇ ਦੇਖ ਸਕਦੇ ਹੋ, ਤੁਹਾਨੂੰ ਉਸ ਘਰ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਦਿਖਾਣੇ ਆ ਕੀ ਹਾਲਾਤ ਨੇ, ਕਿਸ ਟਾਈਮ ਵੀ ਡਿੱਗ ਸਕਦੇ ਨੇ। ਪਰ ਸਰਕਾਰ ਵੱਲੋਂ ਇਹਨਾਂ ਜੋ ਗਰੀਬ ਲੋਕ ਨੇ, ਢਾਣੀਆਂ ਤੇ ਬੈਠੇ ਨੇ, ਕੋਈ ਵੀ ਇਹਨਾਂ ਤੱਕ ਪਹੁੰਚ ਨਹੀਂ ਕਰਦਾ। ਪਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਗਰੀਬਾਂ ਤੱਕ ਬਿਲਕੁਲ ਜ਼ਰੂਰ ਪਹੁੰਚ ਕੀਤੀ ਜਾਵੇ, ਤਾਂ ਜੋ ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਇਹਨਾਂ ਦੀ ਵਿੱਤੀ ਮਦਦ ਕੀਤੀ ਜਾ ਸਕੇ। ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ, ਜਲਾਲਾਬਾਦ।